ਥੱਲੇ ਨਾ ਡੋਲ ਦੇ, ਮੈਂ ਤੈਨੂੰ ਦੱਸ ਦੇਵਾਂ।
ਮੈਂ ਕੜਕੀ ਨਾ ਮੂੰਹ ਤੇ ਮਾਰਾਂਗਾ ਤੇਰੇ, ਠੀਕ ਆ ਨਾ?
ਆ ਜਾ।
ਆ ਜਾ ਤੇ ਨਾਲੇ ਹੋਰ। Hey guys, good morning, ਸਤਿ ਸ਼੍ਰੀ ਅਕਾਲ, welcome to my new vlog. ਅਸੀਂ ਚੱਲੇ ਹਾਂ ਜੀ ਬਾਜ਼ਾਰ, ਗੁੜੀਆ ਦਾ, ਮੇਰੇ ਦੋਸਤ ਦੀ ਗੁੜੀਆ ਦਾ ਬਰਥਡੇ ਹੈ, ਉਹਦੇ ਵਾਸਤੇ ਗਿਫਟ ਲੈਣ। ਠੀਕ ਹੈ ਜੀ, ਚਲੋ ਚੱਲਦੇ ਹਾਂ। ਗਾਇਸ, ਖਿਡੌਣੇ ਚੱਕ ਲੈ, ਥੋੜੇ ਦੂਰ ਰਹਿ, ਨੇੜੇ ਨਾ ਆ ਜਾਦੇ। ਆ ਦੇਖੋ ਗੁੜੀਆ, ਆ ਗੁੜੀਆ ਲਈਏ ਕਿ ਆ ਗੁੱਡਾ ਲਈਏ, ਕੀ ਲਈਏ? ਆ ਯਾਰ, ਮੈਨੂੰ ਤਾਂ ਗੁੜੀਆ ਸਹੀ ਲੱਗਦੀ ਹੈ ਨਾ।
ਚਲੋ ਗੁੜੀਆ ਠੀਕ ਹੈ।
ਗੁੜੀਆ ਠੀਕ ਹੈ, ਗੁੜੀਆ ਪੈਕ ਕਰਾ ਲਿਆ ਇਹਨੂੰ। ਚਲੋ ਗਿਫਟ ਕਰਾ ਲਿਆ ਪੈਕ, ਚਲੋ ਚੱਲੀਏ ਹੁਣ। ਹਾਂਜੀ ਗਾਇਸ, ਅਸੀਂ ਆ ਗਏ ਹਾਂ ਪਾਰਟੀ ਤੇ ਗੁੜੀਆ ਦੇ ਜਨਮ ਦਿਨ ਦੀ। ਕੱਲੇ ਕੱਲੇ ਖਾਈ ਜਾਂਦੀ, ਮੈਨੂੰ ਲਿਆ ਕੇ ਨਹੀਂ ਦਿੱਤਾ ਕੁਛ ਨੇ।
ਤੇਰੀ ਆਵਾਜ਼ ਆਂਦੀ ਪਈ ਹੋਣੀ।
ਆਵਾਜ਼ ਮੇਰੀ ਆਂਦੀ ਪਈ ਹੋਣੀ। ਕੱਲੀ ਕੱਲੀ ਖਾਈ ਜਾਂਦੀ ਹੈ, ਕੱਲੀ ਕੱਲੀ ਖਾਈ ਜਾਂਦੀ ਹੈ।
ਤੂੰ ਤਾਂ ਸਾਰੇ ਲੇਟ ਨੇ, ਅਸੀਂ ਸਾਰੇ ਤੋਂ ਪਹਿਲੇ ਪਹੁੰਚ ਗਏ।
ਬਾਕੀ ਸਭ ਲੇਟ ਨੇ, ਸਾਰਿਆਂ ਤੋਂ ਪਹਿਲਾਂ ਪਹੁੰਚ ਗਏ ਤੇ ਪਾਰਟੀ ਚੱਲ ਰਹੀ ਹੈ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਵਾਪਸ ਦੁਕਾਨ ਤੇ, ਗਿਫਟ ਦੇਤਾ ਆਪਾਂ। ਠੀਕ ਹੈ ਜੀ। ਹਾਂਜੀ ਗਾਇਸ, ਹੁਣ ਆਇਆ ਨਜ਼ਾਰਾ ਯਾਰ, ਦੇਖੋ ਹੁਣ ਚੱਕਿਆ ਸਾਰਾ ਕੁਝ। ਠੀਕ ਹੈ, ਹੁਣ ਚੱਕਦੇ ਆ ਫੱਟੇ।
ਅਸੀਂ ਖਾਵਣ ਨਹੀਂ ਆਏ, ਠੂਸਣੇ ਆਏ ਆ।
ਇਹ ਖਾਣਾ ਹੁੰਦਾ, ਇਹਨੂੰ ਠੂਸਣਾ ਕਹਿੰਦੇ ਨੇ, ਠੂਸਣਾ।
ਮੈਂ ਠੂਸਣੇ ਆਏ।
ਇਹਨੇ ਸਾਰੇ ਭਾਂਗੇ ਟੁੱਟੇ ਪੂਰੇ ਕਰਕੇ ਫਿਰ ਜਾਣੇ ਆ। ਡੂਢ ਘੰਟਾ ਹੋ ਗਿਆ ਇਹਨੂੰ ਲੱਗੀ ਨੂੰ। ਮੈਂ ਕਹਿੰਦਾ ਮੈਂ ਹਟ ਜਾ, ਹਟ ਜਾ, ਬਸ ਕਰ, ਹਟਣ ਦਾ ਨਾਂ ਨਹੀਂ ਲੈਂਦੇ।
ਖਾਵਣ ਆਇਆ,
ਹਾਂ, ਖਾਵਣ ਆਇਆ,
ਠੂਸਣ ਆਇਆ।
ਠੂਸਣ ਹੈ, ਠੂਸੀ ਜਾਣੀ, ਤੂੰ ਖਾਂਦੀ ਨਹੀਂ ਪਈ, ਠੂਸੀ ਜਾਣੀ ਹੈ। ਇਹ ਤਾਂ ਹੈਗੀ ਹੈ ਗੱਲ ਵੈਸੇ ਫਿਰ। ਹਾਂਜੀ, ਆਪਣਾ ਦੋਸਤ ਆਇਆ ਜੀ, ਚੱਲ ਵੀ ਦੋਸਤ ਆਇਆ ਆਪਣਾ, ਇਹਨਾਂ ਦੀ ਗੁੱਡੀਆ ਦਾ ਜਨਮ ਦਿਨ ਹੈ।
ਚਿਹਰਾ ਨਹੀਂ ਆਂਦਾ ਪਿਆ ਵੀਰੇ ਦਾ, ਚਿਹਰਾ ਨਹੀਂ ਆਂਦਾ।
ਬਾਈ, ਵਾਹਿਗੁਰੂ ਸੱਚੇ ਪਾਤਸ਼ਾਹ ਤੰਦਰੁਸਤੀਆਂ ਬਖਸ਼ੇ ਤੁਹਾਨੂੰ। ਠੀਕ ਹੈ ਜੀ, ਖੁਸ਼ ਰਹੋ ਜੀ। ਹੈ ਜੀ। ਹਾਂਜੀ, ਹੁਣ ਚਾਹ ਚੂਹ ਦਾ ਹੋ ਗਿਆ ਸਿਸਟਮ, ਹੁਣ ਚੱਲੀਏ ਘਰੇ।
ਚਾय ਚਾय ਪੀ ਲਵਾਂ ਮੈਂ, ਚਾय ਤਾਂ ਪੀ ਲਵਾਂ, ਮੇਨ ਚੀਜ਼
ਟਾਈਮ ਲਾ ਟਾਈਮ ਲਾਏਂਗੀ ਅਜੇ। ਚਲੋ ਉਧਰ ਨੂੰ ਥੋੜੀ ਜਿਹੀ। ਅੱਛਾ ਯਾਰ, ਐਡੇ ਐਡੇ ਗੱਲਾਂ, ਲੜਨ ਨੂੰ ਤਿਆਰ ਹੋ ਜਾਂਦੀ ਹੈ ਖਾਣ ਪੀਣ ਦੇ ਮਾਮਲੇ 'ਚ ਤਾਂ।
ਮੇਨ ਚੀਜ਼ ਹੈ ਚਾय। ਮੇਰੀ ਤਾਂ ਚਾय ਮੇਨ ਚੀਜ਼ ਹੈ।
ਅਮਲੀ ਹੈ ਸਿਰੇ ਦਾ। ਹਾਂਜੀ ਗਾਇਸ, ਮੈਂ ਆ ਗਿਆ ਦੁਕਾਨ ਤੇ, ਤੇ ਜਵਾਕਾਂ ਨੂੰ ਘਰੇ ਛੱਡਿਆ, ਹਰਮਨ ਨੂੰ ਦੁਕਾਨ ਤੇ ਬਿਠਾ ਕੇ ਫਿਰ ਅਸੀਂ ਗਏ ਸੀ ਪਾਰਟੀ ਤੇ। ਤੇ ਉੱਥੇ ਕੇਕ ਕੱਟਣ 'ਚ ਟਾਈਮ ਲੱਗਣਾ ਸੀ ਬਹੁਤ, ਇਸ ਕਾਰਨ ਅਸੀਂ ਫਿਰ ਜਾ ਕੇ ਚਾਹ ਪਾਣੀ ਪੀ ਕੇ ਆਪਦਾ ਦੇ ਕੇ ਜਿਹੜਾ ਵੀ ਦੇਣਾ ਸੀ ਆ ਗਏ ਜੀ ਫਿਰ ਦੁਕਾਨ ਤੇ।
ਆ ਜੈਨ ਸਮਾਧੀ ਦੇ ਸਾਹਮਣੇ ਇੱਥੇ ਕਿਸੇ ਨਾਲ ਪ੍ਰੋਗਰਾਮ ਹੁੰਦਾ ਕਿਸੇ ਦਾ, ਤਾਂ ਉਹ ਆਉਂਦੇ ਰਹਿੰਦੇ ਨੇ ਉਰੇ ਵੀ, ਜਿਵੇਂ ਕਿਸੇ ਨੇ ਭੋਗ ਹੈ ਕਿਸੇ ਦਾ ਜਾਂ ਕੋਈ ਹੋਰ ਪ੍ਰੋਗਰਾਮ ਹੁੰਦਾ ਕਈ ਵਾਰ। ਮੈਨੂੰ ਇੱਕ ਵਾਰ ਘਰੇ ਜਾਣਾ ਪਊਗਾ ਕਿਉਂਕਿ ਸਿਲੰਡਰ ਖਤਮ ਹੋ ਗਿਆ ਜੀ। ਜਾ ਕੇ ਸਿਲੰਡਰ ਭਰਾ ਕੇ ਦੇ ਕੇ ਆਣਾ। ਦੋ ਤਿੰਨ ਦਿਨ ਹੋ ਗਏ ਤੇ ਗੈਸ ਵੀ ਨਹੀਂ ਆਈ ਸੀ, ਤਾਂ ਅੱਗੋਂ ਜਾਣਾ ਪਊਗਾ ਦੁਕਾਨ ਤੋਂ ਲੈਣ। ਹਾਂਜੀ ਗਾਇਸ, ਮੈਂ ਅੱਜ ਰੋਟੀ ਬਣਾਉਣ ਲੱਗਿਆ ਤੇ
ਕਰਦੇ ਪਿਆ। ਮੰਮੀ,
ਮੈਂ ਓਹ ਹੈਲੋ, ਸੱਚੀ
ਕੀ ਕਰਦੇ ਪਏ ਨੇ?
ਰੋਟੀ ਬਣਾਉਣ ਲੱਗਿਆ।
ਨਹੀਂ, ਮੈਂ ਬਾਹਰ ਕੀ ਹੱਥ ਧੋਵਣ ਗਈ ਆ ਤੇ ਤੂੰ ਬਸ।
ਫਿਰ ਕੀ, ਰੋਟੀ ਬਣਾਉਣ ਲੱਗਿਆ, ਫਿਰ ਕੀ ਹੋ ਗਿਆ?
ਅੱਗੇ ਤਾਂ ਰੋਟੀ ਤੂੰ ਪਕਾਉਂਦਾ ਰਹਿੰਦਾ ਈ।
ਲੈ ਦੱਸ, ਫਿਰ ਕੀ ਖਾਸ ਗੱਲ ਕੇ ਦੇਖ ਲਓ।
ਲੈ ਦੱਸ ਤੂੰ। ਹਾਂ।
ਹੁਣ ਇਹਨੂੰ ਰੋਟੀ ਪਕਾ ਕੇ ਖਵਾਉਣਾ, ਇਹਨੂੰ ਉਹ ਵੀ ਨਹੀਂ ਮਨਜ਼ੂਰ ਹੈਗੀ।
ਓਹੋ, ਰੋਜ਼ ਰੋਜ਼ ਜਿਵੇਂ ਤਾਂ ਤੂੰ ਪਕਾ ਕੇ ਖਵਾਣਾ ਹੀ। ਹਾਂ, ਅੱਜ ਨਵਦੀਪ ਤੇਰੇ ਨਾਲ ਗੁੱਸੇ ਹੈਗੀ ਹੈ।
ਕਿਉਂ ਮੇਰੇ ਨਾਲ ਕੋਈ ਗੁੱਸੇ ਹੈ? ਕੀ ਹੈ ਨਵਦੀਪ?
ਮੈਂ ਕਦੋਂ ਗੁੱਸੇ ਆ? ਮਾਰੀ ਜਾਂਦੇ।
ਐ
ਪਤਾ ਹੀ ਮੈਂ ਕਹਿੰਦੀ ਪਈ ਸੀ, ਕਹਿੰਦੀ ਦੂਜਾ ਦੂਜਾ
ਮੈਂ ਜਿਹੜੇ ਕਹਿੰਦੇ ਵਿੱਚ ਕੁਛ ਨਹੀਂ ਆਂਦੀ ਪਈ ਸੀ।
ਅੱਜ ਨਵਦੀਪ ਦੇ
ਕਹਿੰਦੇ ਪੰਜ ਸੌ ਸਾਢੇ ਪੰਜ ਪੰਜ ਸੌ ਦੀ ਡੋਲਾ ਲੈ ਕੇ ਜਾਂਦਾ, ਮੇਰੇ ਵਾਸਤੇ ਇੱਕ ਡੋਲ ਵੀ ਨਹੀਂ ਲਿਆ ਕੇ ਦਿੱਤੀ।
ਕਿਉਂ ਲਿਆ ਕੇ ਕਿਉਂ ਨਹੀਂ ਦਿੱਤੀ?
ਕੀ ਦਿੱਤਾ?
ਕਦ ਦਿੱਤਾ?
ਕਿਉਂ ਲਿਆ
ਕਦੋਂ ਗਿਫਟ
ਕੀ ਦਿੱਤਾ?
ਕੇ ਕਿਉਂ ਨਹੀਂ ਦਿੱਤੀ?
ਕੀ ਦਿੱਤਾ?
ਹਾਏ ਵੇਖੀ,
ਕਦੋਂ ਗਿਫਟ?
ਨਹੀਂ,
ਜ਼ਰੂਰੀ ਹੈ ਡੋਲ ਹੀ ਲਿਆ ਕੇ ਦੇਣਾ? ਤੂੰ ਡੋਲ ਨਾਲ ਖੇਡਣ ਵਾਲੀ ਹੈ?
ਮੈਂ ਹੀ ਲਿਆ
ਨਹੀਂ, ਤੁਸੀਂ ਜਦ ਤੁਸੀਂ ਜਿਹੜੀ ਚੀਜ਼ ਮੰਗਦੇ ਹੋ ਲੈ ਕੇ ਦਿੰਦੇ ਹੋ, ਪਰ
ਮੈਂ
ਹਾਂ, ਗਿਫਟ
ਕੋਈ ਗਿਫਟ ਤਾਂ ਹੋਣਾ ਚਾਹੀਦਾ ਨਾ।
ਮੈਂ ਲਿਆ ਕੇ ਦੇਣੀ ਆ।
ਮੇਰਾ ਵੀ ਪਿਛਲਾ ਬਰਥਡੇ ਸੀ ਤੇ ਵੀ ਕੁਛ ਨਹੀਂ ਲੈ ਕੇ ਦਿੱਤਾ ਤੁਸੀਂ ਮੈਨੂੰ।
ਜਿਹੜੇ ਤੁਸੀਂ ਜਿਹੜੀ ਚੀਜ਼ ਕਹਿੰਦੇ ਮੈਂ ਉਹੀ ਲਿਆ ਕੇ ਦਿੰਦਾ।
ਮੈਂ ਲੈ ਕੇ ਦਿੱਤਾ। ਲੈ ਕੇ ਦੇਣਾ, ਕੋਈ ਗਿਫਟ ਵੀ ਹੋਣਾ ਚਾਹੀਦਾ, ਜਿਹੜਾ ਮੈਂ ਨਾ ਮੰਗਾ ਉਹ
ਗਿਫਟ
ਪਾਸੇ ਹੋ,
ਲੈ ਕੇ ਦੇਣਾ ਚਾਹੀਦਾ ਤੁਸੀਂ।
ਚੱਲ ਠੀਕ ਹੈ, ਤੈਨੂੰ ਸਵੇਰੇ ਲਿਆ ਕੇ ਦੇਣਾ।
ਪਾਸੇ ਹੋ ਜਾ, ਪਾਸੇ ਪਾਸੇ ਹੋ ਜਾ,
ਜਿਹੜਾ ਤੂੰ ਨਹੀਂ ਮੰਗਿਆ ਤੈਨੂੰ ਸਵੇਰੇ ਗਿਫਟ ਲਿਆ ਕੇ ਦੇਵਾਂਗਾ, ਠੀਕ ਹੈ?
ਪਾਸੇ ਹੋ ਜਾ।
ਚੱਲ ਠੀਕ ਹੈ। ਮੈਂ ਤਾਂ ਸੋਚਿਆ ਅੱਜ ਮੈਂ ਰੋਟੀਆਂ ਬਣਾ ਕੇ ਖਵਾਵਾਂਗਾ।
ਚੱਲ ਖਵਾ ਫਿਰ।
ਆਹੋ ਖਵਾ, ਮੇਰੇ ਪਕਾਏ ਹੋਏ ਗੁੱਲੇ ਖਾ ਲਈ ਤੂੰ।
ਖਵਾਓ। ਨਹੀਂ ਯਾਰ, ਖੜੋਤਾ ਮੈਂ ਇਸ ਤਰੀਕੇ।
ਹੁਣ ਡੈਡੀ ਜੀ ਰੋਟੀ ਖਾਣ ਲੱਗੇ ਨੇ। ਡੈਡੀ ਜੀ,
ਨਹੀਂ, ਇਹ ਇਹ ਕਿਆ ਕਮਾਲ ਹੈ ਤੇਰੀ, ਇਹ ਕੀ ਬਣਿਆ ਈ?
ਕੀ
ਬਾਟੀ ਲੈ ਲੈ ਕੋਈ।
ਤੇਰਾ ਆਰਾਮ ਨਾਲ ਕਹਿ ਦੇ, ਪਹਾੜ ਦੇ ਗਿਆ ਦੱਸ ਤੇ ਗੱਲ ਹੈ ਕੋਈ?
ਡੈਡੀ ਤੁਹਾਨੂੰ ਵੀ ਦਿਖਣਾ ਚਾਹੀਦਾ, ਸੱਟੀ ਫੜਦੇ ਪਈ ਕਰ।
ਸਾਰਾ ਭਾਂਡੇ ਨਾ ਬ- ਬੰਨੇਗਾ। ਰਸੋਈ ਚ ਅੱਜ ਖੜਕਾ ਹੁੰਦਾ ਪਿਆ ਪੂਰਾ।
ਡੈਡੀ ਜੀ ਪਾ ਰਹੇ ਨੇ ਸਬਜ਼ੀ, ਆਲੂ ਮਟਰ ਦੀ ਸਬਜ਼ੀ ਬਣੀ ਆ ਅੱਜ।
ਥੱਲੇ ਨਾ ਡੋਲ ਦੇ, ਮੈਂ ਤੈਨੂੰ ਦੱਸ ਦੇਵਾਂ।
ਮੈਂ ਕੜਛੀ ਨਾ ਮੂੰਹ ਤੇ ਮਾਰਾਂਗਾ ਤੇਰੇ, ਠੀਕ ਹੈ ਨਾ?
ਆ ਜਾ, ਆ ਜਾ, ਵੇਲਣਾ ਆਇਆ ਮੇਰੇ ਕੋਲ।
ਆ ਜਾ ਤੇ ਨਾਲੇ ਹੋਰ ਐ ਵੀ ਬਸ ਵੇਲਣਾ ਹੈ। ਤੇਰਾ ਵੇਲਣਾ ਮੂੰਹ ਕਿੱਧਰ ਭਜਦਾ ਜੇ ਨਾਲ ਤੂੰ ਭਜਦੀ
ਡੈ ਮੰਮੀ ਜੀ, ਡੈਡ ਨੂੰ ਇਹ ਪਾ ਤਾਂ ਲੈਣ ਤੋਂ ਪਹਿਲੇ ਹੀ ਤੁਸੀਂ ਬੋਲਣ ਲੱਗ ਜਾਂਦੇ ਹੋ ਕੋਈ ਕੰਮ।
ਐ ਵੀ ਬਸ।
ਉਹ ਬਸ ਡੈਡੀ ਜੀ।
ਆਪ ਦੇ ਆਪ ਤੇ ਬੜਾ ਖਿੱਚ ਜਾਂਦਾ ਹੈਗਾ ਵਾ ਗੱਲ ਗੱਲ ਤੇ।
ਹਾਂ।
ਇਹਨੂੰ ਉੱਪਰ ਚੜਾ ਕੇ ਰੱਖਿਆ ਕਰ, ਠੀਕ ਹੈ?
ਇਹ ਮੰਮੀ ਡੈਡੀ ਜੀ ਮੰਮੀ ਨੂੰ ਉੱਪਰ ਚੜਾ ਕੇ ਰੱਖਦੇ, ਨੀਚੇ ਹੋ ਜਾਂਦੀ ਹੈ ਆਪੇ, ਠੀਕ ਹੈ?
ਆਪੇ ਹੋ ਜਾਂਦੀ ਹੈ, ਠੀਕ ਹੈ।
ਹਾਂ।
ਸੈੱਟ ਕਰ ਲਿਆ ਕਰ ਫਿਰ।
ਕਿਉਂ, ਕੀ ਗੱਲ ਬਈ?
ਕਵੀ ਗਿਲਾ ਕੀ
ਹਾਂ, ਕੀ?
ਤੇ ਫਿਰ ਗੱਲ ਨਾਲ ਗੱਲ ਹੀ ਕਰੀ, ਹੋਰ ਮੈਂ ਕੀ ਕਹਿੰਦਾ? ਦੱਸ ਹੁਣ ਫਿਰ।
ਇੰਨਾ ਬੋਲਣਾ, ਠੀਕ ਹੈ ਨਾ?
ਆਹ ਦੇਖ, ਉਹ ਨਵਦੀਪ ਬਣਾਈ ਜਾਂਦੀ ਹੈ, ਠੀਕ ਹੈ ਨਾ?
ਬਸ ਫਿਰ ਇਹਨੂੰ ਬਹਾਨਾ ਚਾਹੀਦਾ ਹੁੰਦਾ ਕੋਈ ਨਾ ਕੋਈ ਲੜਾਈ ਕਰਨ ਵਾਸਤੇ, ਹੋਰ ਕੁਛ ਨਹੀਂ।
ਐਵੇਂ ਬਣਾਵਾਂਗੀ ਮੈਂ।
ਕਿਵੇਂ ਬੋਲੇ?
ਕੀ ਬੋਲੀ?
ਦੁਬਾਰਾ ਬੋਲ। ਮੈਨੂੰ ਲੱਗਦਾ ਹੈ ਰੰਗ ਢੰਗ ਆ।
ਬੋਲੋ।
ਕੀ ਰੰਗ ਢੰਗ ਲੱਗਦਾ ਹੋਗਾ?
ਲੜਾਈ ਕਰਨ ਦਾ ਹੋਰ ਕਿੰਦਾ। ਡੈਡੀ, ਡੈਡੀ ਜੀ, ਡੈਡੀ ਜੀ, ਡੈਡੀ, ਮੇਰਾ ਗਿਫਟ, ਮੇਰਾ ਗਿਫਟ।
ਹਾਂਜੀ ਗਾਇਸ, ਆਪਣਾ ਹਾਂ ਹਾਂ ਕਿਹੜਾ ਗਿਫਟ?
ਆਹ ਤੁਸੀਂ ਬੋਲੇ ਸੀ ਮੈਂ ਗਿਫਟ
ਕਦੋਂ?
ਕੌਣ ਹੈ ਬੋਲੇ ਜਦੋਂ ਤੁਸੀਂ ਰਸੋਈ 'ਚ ਗਏ ਸੀਗੇ।
ਅਗਰ ਗਿਫਟ ਕੋਈ ਬਰਥਡੇ ਆਵੇਗਾ, ਕੁਛ ਆਵੇਗਾ ਤਾਂ ਹੀ ਤੈਨੂੰ ਮੈਂ ਗਿਫਟ ਲੈ ਲੈ ਬਰਥਡੇ ਆਵੇਗਾ ਫਿਰ ਲੈ ਕੇ ਦੇਵਾਂਗਾ।
ਮੇਰੇ ਬਰਥਡੇ ਤੇ ਕੀ ਦਿੱਤਾ ਤੁਸੀਂ ਨੇ?
ਉਹਦੇ ਪਹਿਲਾਂ ਕੋਈ ਉਹਦੇ ਪਹਿਲਾਂ ਕੋਈ ਗਿਫਟ ਨਹੀਂ ਹੈ, ਕੋਈ ਕੁਛ ਨਹੀਂ ਹੈ, ਠੀਕ ਹੈ ਨਾ?
ਓ ਡੈਡੀ, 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 ਮੇਰੀ ਗੱਲ ਨਹੀਂ ਮੰਨਦੇ।
ਤੇਰੀ ਗੱਲ ਮੰਨਣਾ, ਮੈਂ ਤੈਨੂੰ ਗਿਫਟ ਫਿਰ ਲੈ ਕੇ ਦੇਵਾਂ, ਕੋਈ ਕੋਈ ਚੀਜ਼ ਤਾਂ ਹੋਵੇ ਤਾਂ ਮੈਂ ਵੀ ਗਿਫਟ ਲੈ ਕੇ ਦੇ ਦੇਵਾਂ।
ਨਹੀਂ, ਕੋਈ ਚੀਜ਼ ਆ, ਮੇਰਾ ਬਰਥਡੇ ਹੈ, ਕੋਈ ਕੁਝ ਦਿੱਤਾ ਤੁਸੀਂ?
ਗਿਫਟ ਗਿਫਟ ਦੇਵਾਂਗੇ, ਤੂੰ ਨੰਬਰ ਸਹੀ ਲਿਆ।
ਨੰਬਰ ਸਹੀ ਲਿਆ, ਹਾਂ, ਨੰਬਰ ਸਹੀ ਲਿਆਵੇਗੀ ਤਾਂ ਗਾਇਸ ਮੈਂ ਪ੍ਰੋਮਿਸ ਕਰਨਾ, ਨਾ ਨਾ ਇਹ ਨੰਬਰ ਵਾਲਾ ਨਹੀਂ, ਨੰਬਰ ਸਹੀ ਲਿਆਵੇਗੀ ਤਾਂ ਇਹਨੂੰ ਤੇ ਲੈ ਕੇ ਦੇਵਾਂਗਾ ਗਿਫਟ ਮੈਂ, ਪ੍ਰੋਮਿਸ ਕਰਨਾ, ਠੀਕ ਹੈ?
ਨੰਬਰ ਵਧੀਆ ਲੈ ਆਵਾਂਗੀ। ਆ ਮੈਨੂੰ ਮਿਲ ਗਿਆ। ਨਹੀਂ ਨਹੀਂ, ਨਹੀਂ, ਨਹੀਂ ਡੈਡੀ, ਡੈਡੀ, ਨਹੀਂ, ਉਹ ਮੈਂ ਲੈ ਕੇ, ਉਹ ਮੈਂ ਪ੍ਰੋਮਿਸ ਮੈਂ ਵੀ ਕਰਦੀ, ਮੈਂ ਨੰਬਰ ਵਧੀਆ ਲੈ ਆਵਾਂਗੀ। ਮੇਰਾ ਬਰਥਡੇ ਵਾਲਾ ਗਿਫਟ ਕਿੱਥੇ ਹੈ? ਮੇਰੇ ਜੋ ਉਦੋਂ ਸੀਗਾ ਮੇਰਾ ਬਰਥਡੇ, ਉਦੋਂ ਮੈਂ ਡੈਡੀ ਉਦੋਂ ਹੈਗਾ ਸੀ ਮੈਂ।
ਕਿਹੜਾ ਵੱਡੇ ਵਾਲਾ ਗਿਫਟ? ਬਰਥਡੇ ਆਵੇ ਤਾਂ ਸਹੀ ਹੈ ਜੇ, ਕਿੱਥੇ ਵੱਡੇ ਵਾਲਾ ਗਿਫਟ ਹਜੇ ਇੰਨੀ ਇਹ ਵਾਰੀ ਵਾਰੀ ਐਵੇਂ ਵੱਡੇ ਵਾਲਾ ਗਿਫਟ ਖਾ ਮੁਕਾ ਦੇ ਗਿਫਟ ਵੱਡੇ ਵਾਲਾ ਹੈ।
ਡੈਡੀ, ਤੁਸੀਂ ਉਦੋਂ ਦਿੱਤਾ ਸੀਗਾ, ਦਿੱਤਾ ਸੀ, ਮੈਂ ਦੱਸੋ ਕੀ ਦਿੱਤਾ ਸੀਗਾ?
ਤੇ ਹੋਰ ਕੀ? ਕਿਉਂ, ਕੀ ਨਹੀਂ ਲਿਆ ਕੇ ਦਿੱਤਾ ਇਹ ਦੱਸ, ਕੀ ਨਹੀਂ ਲਿਆ ਕੇ ਦਿੱਤਾ ਤੋ ਮੈਨੂੰ ਮੈਨੂੰ ਇਹ ਮੈਨੂੰ ਇਹ ਗੱਲ ਨਵਦੀਪ, ਇਹ ਗੱਲ ਤਾਂ ਦੱਸ ਦਿਓ ਮੈਂ ਕੀ ਨਹੀਂ ਲਿਆ ਕੇ ਦਿੱਤਾ, ਕੀ ਨਹੀਂ ਲਿਆ ਕੇ ਦਿੱਤਾ ਦੱਸ।
ਲੜਾਈ ਦਿੱਤਾ ਸੀਗਾ, ਲੜਾਈ ਦਿੱਤਾ ਸੀਗਾ ਤੁਸੀਂ ਮੈਨੂੰ। ਗਿਫਟ ਨਹੀਂ ਲੈ ਕੇ ਦਿੱਤਾ।
ਲੈ ਗਿਫਟ ਨਹੀਂ ਲਿਆ ਕੇ ਦਿੱਤਾ, ਸਾਰੀ ਚੀਜ਼ਾਂ ਲਿਆ ਨਾ ਮੇਰੇ ਗਿਫਟ ਅਜੇ ਬਾਕੀ ਪਿਆ। ਚਲੋ ਆਪਣਾ ਖਾਣਾ ਪੀਣਾ ਵੀ ਹੋ ਗਿਆ, ਲੜਾਈ ਵੀ ਹੋ ਗਈ, ਗਿਫਟ ਵਾਲੀ ਗੱਲ ਵੀ ਹੋ ਗਈ, ਤੇ ਹੁਣ ਆਪਾਂ ਇਸ ਵਲੋਗ ਨੂੰ ਕਰਦੇ ਹਾਂ ਐਂਡ। ਜੇ ਤੁਹਾਨੂੰ ਪਸੰਦ ਆਇਆ ਤਾਂ ਚੈਨਲ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਨੈਕਸਟ ਵਲੋਗ 'ਚ, ਬਾਏ।